ਸ਼ੇਰੇ ਪੰਜਾਬ ਦੇ ਦਰਬਾਰ ਅੰਦਰ ਇੱਕ ਅੰਗਰੇਜ਼ ਅਫਸਰ ਆਇਆ, ਲਾਰਡ ਵਿਲੀਅਮ ਬੈਂਟਿਕ। ਸੱਤਵੀਂ ਅੱਠਵੀਂ ਚ ਨਾਂ ਸੁਣਿਆ ਹੋਣਾ ਤੁਸੀਂ ਉਹਦਾ। ਲਾਰਡ ਵਿਲੀਅਮ ਬੈਂਟਿਕ ਨੇ ਸ਼ੇਰੇ ਪੰਜਾਬ ਨੂੰ ਆਖਿਆ, ਸ਼ੇਰੇ ਪੰਜਾਬ, ਤੇਰੇ ਬੰਦਿਆਂ ਦਾ ਨਾਂ ਬੜਿਆ ਸੁਣਿਆ, ਪਰ ਇੱਕ Hari Singh Nalwa ਨਾਂ ਦਾ ਇੱਕ ਜਰਨੈਲ ਆ ਜਿਹਦੀ ਧੁੰਮ ਇੰਗਲੈਂਡ 'ਚ ਵੀ ਹੈਗੀ ਹੈ। ਉਹ ਵਿਖਾ ਹਾਂ ਕਿੱਦਾਂ ਦਾ, ਮਿਲਾ ਹਾਂ ਕਿੱਦਾਂ ਦਾ, ਲੋਕੀ ਨਲੂਆ ਨਲੂਆ ਕਰਦੇ ਫਿਰਦੇ ਆ, ਮੈਂ ਵੀ ਵੇਖਾਂ Hari Singh Nalwa ਕੀ ਚੀਜ਼ ਆ। ਸ਼ੇਰੇ ਪੰਜਾਬ ਕਹਿੰਦਾ ਕੱਲ ਵਿਖਾਵਾਂਗੇ। ਅਗਲਾ ਦਿਨ ਹੋਇਆ, ਦਰਬਾਰ ਲੱਗਾ, ਸਾਰੇ ਸਾਹਮਣੇ ਬੈਠੇ, ਅੰਗਰੇਜ਼ ਅਫਸਰ ਬੈਠਾ, ਸ਼ੇਰੇ ਪੰਜਾਬ ਬੈਠਾ। ਇੰਨੇ ਚਿਰ ਨੂੰ ਸ਼ੇਰੇ ਪੰਜਾਬ ਦਾ ਵੱਡਾ ਪੁੱਤ ਲੰਘਿਆ ਖੜਕ ਸਿੰਘ, ਇੰਨੀ ਜ਼ਿਆਦੀ ਚੜ੍ਹਤ। ਲਾਰਡ ਵਿਲੀਅਮ ਬੈਂਟਿੰਕ ਕਹਿੰਦਾ Hari Singh Nalwa. ਸ਼ੇਰੇ ਪੰਜਾਬ ਕਹਿੰਦਾ ਨਹੀਂ, ਮੇਰਾ ਵੱਡਾ ਪੁੱਤ ਹੈ। ਉਸ ਤੋਂ ਬਾਅਦ ਲੰਘਿਆ ਸ਼ੇਰ ਸਿੰਘ, ਉਹਦੀ ਚੜ੍ਹਤ ਪਹਿਲੇ ਤੋਂ ਵੀ ਜ਼ਿਆਦੀ। ਗੋਰਾ ਕਹਿੰਦਾ Hari Singh Nalwa, ਉਹ ਕਹਿੰਦਾ ਨਹੀਂ, ਇਹ ਸ਼ੇਰ ਸਿੰਘ ਆ। ਤੀਜੇ ਨੰਬਰ ਤੇ ਲੰਘਿਆ ਨਿਧਾਨ ਸਿੰਘ ਪੰਜ ਹੱਥਾ, ਉਹਦੀ ਪਹਿਲੇ ਦੋਵਾਂ ਤੋਂ ਵੀ ਜ਼ਿਆਦੀ ਚੜ੍ਹਤ। ਗੋਰਾ ਕੁਰਸੀ ਦੀ ਬਾਹੀ ਨੂੰ ਹੱਥ ਪਾ ਕੇ ਕਹਿੰਦਾ Hari Singh Nalwa. ਸ਼ੇਰੇ ਪੰਜਾਬ ਕਹਿੰਦਾ ਨਹੀਂ, ਨਿਧਾਨ ਸਿੰਘ ਪੰਜ ਹੱਥਾ। ਚੌਥੇ ਨੰਬਰ ਤੇ ਆਇਆ ਸਰਦਾਰ Hari Singh Nalwa, ਗੱਜ ਚੌੜੀ ਛਾਤੀ, ਮੋਟੀਆਂ ਮੋਟੀਆਂ ਬਾਹਾਂ, ਮੋਟੇ ਮੋਟੇ ਨੈਣ, ਗੋਰਾ ਨਸ਼ੋ ਰੰਗ, ਮੱਥੇ ਤੇ ਤਿਊੜੀ, ਭਰਵਾਂ ਸਰੀਰ, ਲੰਮੀਆਂ ਲੰਮੀਆਂ ਦੀਆਂ ਬਾਹਾਂ, ਐਂ ਜਾਪੇ ਜਿਵੇਂ ਹੁਸਨ ਦਾ ਚਿਰਾਗ ਉਹਦੇ ਚਿਹਰੇ ਤੇ ਬਲਦਾ ਹੋਵੇ। ਗੋਰਾ ਕੁਰਸੀ ਤੋਂ ਉੱਠ ਕੇ ਕਹਿੰਦਾ Hari Singh Nalwa. ਸ਼ੇਰੇ ਪੰਜਾਬ ਨੇ ਵੈਸੇ ਮਖੌਲ ਵਿੱਚ ਹੀ ਕਹਿ ਦਿੱਤਾ, ਨਹੀਂ ਨਹੀਂ, ਇਹ ਵੀ ਹਰੀ, Hari Singh Nalwa ਨੇ। ਗੋਰਾ ਇੰਨਾ ਕਲਪ ਗਿਆ, ਆਪਣੀ ਛਾਤੀ ਤੇ ਹੱਥ ਮਾਰ ਕੇ ਕਹਿੰਦਾ ਜੇ ਆਹ Hari Singh Nalwa ਨਹੀਂ ਨਾ, ਤੇ Hari Singh Nalwa ਦੁਨੀਆ ਤੇ ਮਾਂ ਨੇ ਜੰਮਿਆ ਹੀ ਕੋਈ ਨਹੀਂ ਆ, ਇਸ ਤੋਂ ਉੱਤੇ ਕੁਝ ਨਹੀਂ ਹੈਗਾ। ਹੁਣ ਮੈਂ ਪਰਖ ਕਰ ਲਾਂ ਇਹਦੀ। ਕਹਿੰਦਾ ਕਰ ਲਾ। ਗੋਰਾ ਨੇੜੇ ਆਇਆ, ਉਹਨੇ ਆਪਣੀ ਜੇਬ ਵਿੱਚੋਂ ਸੋਨੇ ਦੀਆਂ ਮੋਹਰਾਂ ਕੱਢ ਕੇ Hari Singh ਨਲੂਏ ਨੂੰ ਦਿੱਤੀਆਂ। Hari Singh ਨਲੂਏ ਨੇ ਮੋਹਰਾਂ ਫੜੀਆਂ, ਮਸਲ ਕੇ ਤੇ ਗੋਰੇ ਨੂੰ ਵਾਪਸ ਦੇ ਦਿੱਤੀਆਂ। ਗੋਰਾ ਸ਼ੇਰੇ ਪੰਜਾਬ ਕੋਲ ਵਾਪਸ ਆਇਆ। ਸ਼ੇਰੇ ਪੰਜਾਬ ਕਹਿੰਦਾ ਕੀ ਪਰਖ ਕੀਤੀ ਊ? ਕਹਿੰਦਾ ਪਰਖ ਇਹ ਕੀਤੀ ਆ ਵੀ ਸਾਡੇ ਨਾਲ ਰਲ ਜਾ, ਸੋਨੇ ਨਾਲ ਲੱਦ ਦਿਆਂਗੇ। ਕਹਿੰਦਾ ਜਵਾਬ ਕੀ ਮਿਲਿਆ? ਕਹਿੰਦਾ ਜਵਾਬ ਇਹ ਮਿਲਿਆ ਵੀ ਜੇ ਪੰਜਾਬ ਵੱਲ ਮੂੰਹ ਕੀਤਾ ਤੇ ਮਸਲ ਕੇ ਰੱਖ ਦਿਆਂਗੇ। ਸ਼ੇਰੇ ਪੰਜਾਬ, ਤੁਹਾਡੀ ਪੰਜਾਬੀਆਂ ਦੀ ਕਿਸਮਤ ਨਾ ਕਿਤੇ ਮਾੜੀ ਹੋਵੇ, ਜਿੰਨਾ ਚਿਰ Hari Singh ਨਲੂਏ ਵਰਗੇ ਬੰਦੇ ਤੁਹਾਡੇ ਕੋਲ ਆ, ਪੰਜਾਬ ਦੀ ਵਾਹ ਵੱਲ ਵੀ ਕੋਈ ਬੰਦਾ ਨਹੀਂ ਜੇ ਵੇਖ ਸਕਦਾ। ਆ ਸੀ ਸਰਦਾਰ ਹਰੀ ਸਿੰਘ ਨਲੂਏ ਦਾ ਜਾਹੋ ਜਲਾਲ।